ਹਾਂਜੀ, ਅੱਜ ਆਪਣਾ ਹੈਗਾ 23ਵਾਂ ਦਿਨ। ਆਪਾਂ ਨੇ ਫਾਰਮ ਦੇ ਉੱਤੇ ਲਾਈ ਹੋਈ ਹੈ ਜੀ ਹਲਦੀ। ਹਲਦੀ ਇਹ ਪੱਟ ਲਈ ਆਪਾਂ ਨੇ। ਯੂਨੀਵਰਸਿਟੀ ਦੀ ਪੰਜਾਬ ਨੰਬਰ 2 ਹਲਦੀ ਹੈ ਇਹ। ਤੇ ਕੁਛ ਥੋੜ੍ਹੇ ਰਕਬੇ ਦੇ ਵਿੱਚ ਆਪਾਂ ਨੇ ਲਾਈ ਹੋਈ ਹੈ ਕਾਲੀ ਹਲਦੀ, ਉਹ ਵੀ ਪੱਟੀ ਹੈ। ਪਹਿਲੀ ਵਾਰੀ ਆਪਾਂ ਨੇ ਤਜਰਬਾ ਕਰਿਆ ਹਲਦੀ ਦਾ। ਤੇ ਇਹਦਾ ਆਪਾਂ ਫਾਰਮ 'ਤੇ ਬੀਜ ਵੀ ਵੇਚਾਂਗੇ ਇਸ ਵਾਰੀ, ਪੰਜਾਬ ਨੰਬਰ 2 ਦਾ, ਕਾਲੀ ਹਲਦੀ ਦਾ। ਤੇ ਥੋੜ੍ਹੀ ਬਹੁਤੀ ਪੀਸ ਕੇ ਵੀ ਦੇਖਾਂਗੇ। ਫਾਰਮ ਦੇ ਉੱਤੇ ਬੇਲਾਂ ਦਾ ਕੰਮ ਚੱਲ ਰਿਹਾ। ਬੇਲਾਂ ਲਗਭਗ ਸਾਰੀਆਂ ਹੀ ਵੈਰਾਈਟੀਆਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਸਾਡੇ ਕੋਲ ਤਿਆਰ ਨੇ।
ਇਹੀ ਲਕੀਰ ਨੂੰ ਇੰਨੀ ਕਰਦੇ। ਤੂੰ ਐਂ ਕਰੀ ਇੱਕ ਗੱਲ ਮੇਰੀ, ਅੱਗੇ ਕਿਤੇ ਕਦੇ ਸਬਜ਼ੀ ਲਾਣੀ ਹੋਵੇ, ਸਾਈਡਾਂ ਤੇ ਲਾ ਬੇਲਾਂ ਲਫਣ ਵਾਲੀਆਂ, ਦੂਰ ਵਾਲੀਆਂ, ਵਿਚਾਲੇ ਲਾ ਚੌਲਾ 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 ਭਰਿੰਡੀ। ਆ ਬੇਲਾਂ ਤੂੰ ਐਂ ਕਰੀ, 10 ਗ੍ਰਾਮ ਸਬਜ਼ੀ ਮੁਕਾ ਦੀ।
ਆ ਜੋ ਚੜ ਗਈਆਂ, ਉਹ ਭਰ ਗਈਆਂ।
ਨਹੀਂ ਨਹੀਂ, ਲਾਣੇ ਦਾ ਖੜਦਾ। ਆਹ ਜਿਹੜੀਆਂ ਲੰਮ ਵਾਲੀਆਂ ਬੇਲਾਂ ਤੇ ਬੇਲਾਂ ਲਾਦੀਆਂ ਲਫਣ ਵਾਲੀਆਂ। ਤੂੰ ਇਹ ਇਹਨਾਂ 10 ਗ੍ਰਾਮ ਸਬਜ਼ੀ ਮੁਕਾ ਦੀ, ਮੇਰੀ ਗਾਰੰਟੀ ਆ। ਵਿਚਾਲੇ ਵਿਚਾਲੇ ਲਾਈ ਚੌਲੇ ਭਰਿੰਡੀਆਂ। ਉਦੋਂ ਬਾਅਦ
ਕਹਿਣਗੇ ਬਾਸੀ।
ਹਾਂ, ਮੁੱਲ।
ਹਾਂ, ਪਰ ਐ ਨਹੀਂ ਹੈਗਾ ਵੀ ਆਪਾਂ ਆਪਦੀ ਬੀਜ ਲਈਏ।
ਹਾਂ,
ਵਧੀਆ ਬੀਜ ਦਾ ਫਰਕ ਬਹੁਤ ਹੈ। ਹੁਣ ਗੰਢੇ ਦੇ ਕਿੰਨਾ ਅੰਤਰ।
ਬਿਮਾਰੀਆਂ ਵੀ ਇਸੇ ਕਾਰਨ ਲੱਗ ਗਈਆਂ ਨਾ ਲੋਕਾਂ ਨੂੰ, ਮਤਲਬ ਆਪਦੀ ਚੀਜ਼ ਘਰ ਦੀ ਛੱਡ ਕੇ ਆਪਾਂ ਖਾਣੀ।
ਹਾਂ, ਹੁਣ ਤੁਸੀਂ ਇਹ ਲਾ ਲਓ ਜੀ ਗੰਢੇ ਦੀ, ਗੰਢੇ ਨਿਸਰ ਜਾਂਦੇ ਸੀ।
ਹਾਂ ਹਾਂ,
ਹੁਣ ਜਿਹੜਾ ਵਧੀਆ ਬੀਜ ਹੋਵੇ ਉਹ ਨਿਸਰਦੀ ਨਹੀਂ।
ਨਿਸਰਦਾ ਹੀ ਨਹੀਂ ਹੈਗਾ।
ਹਾਂ, ਉਹ ਮੁੱਲ ਵਾਲੇ ਅਗਲਾ ਕਹਿੰਦਾ ਆ ਕੇ ਗੱਟੇ ਲੈ ਲਓ, ਇੰਨੇ ਨੂੰ ਵਿਕ ਗਏ, ਐ ਆ ਗਿਆ। ਉਹ ਫਿਰ ਉਹਦੀ ਪਏ ਪਏ ਤਾਂ ਸਾਰੇ ਇੱਥੇ ਗਲ ਜਾਂਦੇ ਨੇ, ਵਧੀਆ ਬੀਜ ਨਹੀਂ ਗਲਦਾ।
ਹੁਣ ਪਾ ਸਾਡੇ ਪਿੰਡ ਦੇ ਬਾਈ ਉਹ ਲੈ ਗਏ ਵੀ ਇੱਕ ਗੰਢਾ, ਇੱਕ ਵੀ ਨਹੀਂ ਇਹਨਾਂ ਦਾ ਗੰਢਾ ਨਿਸਰਿਆ ਕਿ ਐਡੇ ਐਡੇ ਗੰਢੇ ਹੋਏ ਆ।
ਫਾਰਮ 'ਤੇ ਪਿਆਜ਼ ਪਨੀਰੀ ਦਾ ਕੰਮ ਚੱਲ ਰਿਹਾ ਲਗਾਤਾਰ। ਅੱਜ ਆਪਣੇ ਤੰਬ ਕਲਰ ਜਿਹੜਾ ਹੁੰਦਾ ਪਿਆਜ਼ ਦਾ, ਸਲਾਦ ਵਾਲਾ ਪਿਆਜ਼, ਉਹਦੀ ਪਨੀਰੀ ਨੂੰ ਵਾਢਾ ਲਾਇਆ। ਸਾਰੇ ਕਸਟਮਰਾਂ ਦੇ ਵਿੱਚ ਡਿਮਾਂਡ ਸੀ ਉਹਦੀ, ਉਹ ਪਨੀਰੀ ਲੈ ਕੇ ਗਏ ਨੇ ਕਸਟਮਰ। ਅਤੇ ਵੇਲਾਂ ਵਗੈਰਾ ਸਾਡੀਆਂ ਜਾ ਰਹੀਆਂ ਨੇ। ਆਹ ਬਾਈ ਦਗਾਲ ਪਿੰਡ ਤੋਂ ਆਏ ਨੇ, ਪੁਲਿਸ ਦੇ ਵਿੱਚ ਕੰਮ ਕਰ ਰਹੇ ਨੇ। ਇਹ ਕੱਦੂ ਦੀਆਂ ਵੇਲਾਂ ਲੈ ਕੇ ਗਏ ਨੇ, ਦੋ ਟਰੇਆਂ। ਕੁਛ ਫੁੱਲ ਬੂਟੇ ਲੈ ਕੇ ਗਏ ਨੇ। ਧੰਨਵਾਦ ਜੀ।